ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? ਸਵਾਗਤ ਕਰਦੇ ਹਾਂ ਤੁਹਾਡਾ Punjabi Truck Vlogs ਦੇ ਵਿੱਚ। ਅੱਜ ਤਰੀਕ ਹੋ ਗਈ 4 ਤਰੀਕ ਹੋ ਗਈ, 4 ਅਪ੍ਰੈਲ। ਟਾਈਮ ਹੋ ਗਿਆ 9:54 ਮਿੰਟ। ਆਪਾਂ ਖੜ੍ਹੇ ਹੈਗੇ ਇਸ ਟਾਈਮ ਘਰੇ। ਆਪਣੀ ਹੈਗੀ ਹੈ ਗੱਡੀ ਲੋਡ, ਲੋਡ ਕਰਕੇ ਲਿਆਏ ਤੇ ਆਪਾਂ। ਪਹਿਲੇ ਆਪਾਂ ਨੇ ਬਣਾਈ ਨਹੀਂ ਵੀਡੀਓ। ਆਪਣੀ ਗੱਡੀ ਲੋਡ ਹੈਗੀ ਯੂਪੀ ਦੀ, ਨੋਇਡਾ ਜਾਣਾ ਆਪਾਂ ਨੇ। ਬਸ ਹੁਣ 5-10 ਮਿੰਟ 'ਚ ਨਿਕਲਦੇ ਹਾਂ, ਫਿਰ ਕਰਦੇ ਹਾਂ ਸਫ਼ਰ ਨੂੰ ਕੰਟੀਨਿਊ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਲਓ ਜੀ ਮਿੱਤਰੋ, ਸਿੰਗਲ ਰੋਡ ਤੇ ਚੱਲ ਰਹੇ ਹੈਗੇ ਆਪਾਂ। ਮਨੌਲੀ ਪਾਰ ਕਰ ਲਿਆ ਆਪਾਂ ਨੇ, ਸੂਰਤ ਮਨੌਲੀ। ਲਹਿਲੀ ਵਾਲਾ ਰੋਡ ਹੈ ਇਹ, ਦੇਖੋ। ਹੁਣ ਤਾਂ ਬਹੁਤ ਵਧੀਆ ਰੋਡ ਹੈ ਇਹ। ਪਹਿਲੇ ਤਾਂ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਸੀ ਇੱਥੇ, ਹੁਣ ਤਾਂ ਨਾਰਮਲ ਹੀ ਹੈ ਕੰਮ। ਹੁਣ ਨਹੀਂ ਟਾਈਮ ਲੱਗਦਾ ਇੰਨਾ ਜਾਣੇ ਨੂੰ, ਨਹੀਂ ਤਾਂ 2-2 ਘੰਟੇ ਇੱਥੇ ਖਰਾਬ ਹੋ ਜਾਂਦੇ ਤੇ ਪਹਿਲਾਂ। ਦੇਖੋ ਜਾ ਰਹੀਆਂ ਗੱਡੀਆਂ ਐਨ ਵਧੀਆ ਤਰੀਕੇ ਨਾਲ, ਕੋਈ ਚੱਕਰ ਨਹੀਂ ਹੈ। ਲਓ ਵੀ ਮਿੱਤਰੋ, ਇਹ ਖੜੀ ਆ ਆਪਣੀ ਗੱਡੀ। ਦੇਖੋ ਬਈ, ਭਾਰਤ ਪੈਟਰੋਲੀਅਮ ਤੇ ਖੜੇ ਆ ਆਪਾਂ। ਆਪਾਂ ਨੇ ਪਾਇਆ ਗਾ ਗੱਡੀ 'ਚ ਤੇਲ, ਤੇਲ ਤੂਲ ਪਵਾ ਲਿਆ। 11 ਵੱਜ ਗਏ ਟਾਈਮ। ਬਸ ਹੁਣ ਆਪਾਂ ਕਰਦੇ ਹਾਂ ਸਫ਼ਰ ਨੂੰ ਕੰਟੀਨਿਊ। ਦੇਖੋ ਇਹ ਹੈ ਭਾਰਤ ਪੈਟਰੋਲੀਅਮ, ਲਹਿਲੀ ਪਾਰ ਕਰਕੇ, ਲਾਲੜੂ ਪਾਰ ਕਰਕੇ ਪਵਾਇਆ ਤੇਲ ਆਪਾਂ ਨੇ। ਬਸ ਹੁਣ ਕਰਦੇ ਹਾਂ ਸਫ਼ਰ ਨੂੰ ਕੰਟੀਨਿਊ। ਮਿਲਦੇ ਹਾਂ ਤੁਹਾਨੂੰ ਅੱਗੇ ਜਾ ਕੇ। ਬਣੇ ਰਹੋ ਵੀਡੀਓ 'ਚ ਇੱਦਾਂ ਹੀ। ਲਓ ਜੀ ਮਿੱਤਰੋ, ਨਿਕਲ ਗਏ ਪੰਪ ਤੋਂ, ਆਪਾਂ ਨੇ ਤੇਲ ਤੂਲ ਪਵਾ ਕੇ। ਦੇਖੋ, ਲਾਲੜੂ ਪਾਰ ਕਰਕੇ ਆਪਾਂ। ਇਹ ਖੜੀਆਂ ਗੱਡੀਆਂ ਸਿਲੰਡਰ ਵਾਲੀਆਂ। ਦੇਖੋ, ਭਾਰਤ ਗੈਸ ਵਾਲੀਆਂ ਗੱਡੀਆਂ। ਦੇਖੋ ਬਈ, ਖੜੇ ਟਰੱਕ ਸਾਈਡਾਂ 'ਚ ਸੋ ਰਹੇ ਹੈਗੇ। ਦੇਖੋ, ਬਸ ਜਾ ਰਹੇ ਹੈਗੇ ਆਪਾਂ ਹੌਲੀ ਹੌਲੀ। ਸਫ਼ਰ ਨੂੰ ਕਰ ਰਹੇ ਹਾਂ ਆਪਾਂ ਕੰਟੀਨਿਊ, ਚੱਲ ਰਹੇ ਹੈਗੇ ਸਫ਼ਰ ਤੇ।
ਦੇਖੋ ਬਈ, ਹਰਿਆਣੇ 'ਚ ਐਂਟਰ ਨਹੀਂ ਹੋਏ ਹਲੇ, ਬਸ ਥੋੜ੍ਹੀ ਅੱਗੇ ਜਾ ਕੇ ਹਰਿਆਣੇ 'ਚ ਐਂਟਰ ਹੋ ਜਾਣਾ ਆਪਾਂ ਨੇ। ਲਓ ਜੀ ਮਿੱਤਰੋ, ਸ਼ਾਹਬਾਦ ਪਹੁੰਚ ਗਏ ਆਪਾਂ। ਦੇਖੋ ਸ਼ਾਹਬਾਦ, ਆਪਾਂ ਨੇ ਰੁਕਣਾ ਅੱਗੇ ਜਾ ਕੇ ਥੋੜ੍ਹਾ ਜਿਹਾ ਸ਼ਾਹਬਾਦ, ਉੱਥੇ ਖੜੂਗੇ ਆਪਾਂ, ਦੁਕਾਨਾਂ ਕੋਲ ਰੁਕਣਾ ਥੋੜ੍ਹਾ ਜਿਹਾ, ਫਿਰ ਉਸ ਤੋਂ ਬਾਅਦ ਚੱਲੂਗੇ ਆਪਾਂ। ਬਸ ਥੋੜ੍ਹੀ ਜਿਹੀ ਅੱਗੇ ਜਾ ਕੇ ਰੁਕਣਾ ਆਪਾਂ ਨੇ। ਸ਼ਾਹਬਾਦ ਪਹੁੰਚ ਗਏ ਆਪਾਂ। ਬਾਕੀ ਬਈ ਮਿਲਦੇ ਆ ਤੁਹਾਨੂੰ ਬਾਅਦ ਚ। ਲਓ ਵੀ ਮਿੱਤਰੋ, ਸ਼ਾਹਬਾਦ ਤੋਂ ਨਿਕਲ ਗਏ ਆਪਾਂ, ਚਾਹ ਚੂਹ ਪੀ ਕੇ ਨਿਕਲੇ। ਦੇਖੋ ਵੀ ਇਹ ਜਾ ਰਹੀ ਆ ਆਪਣੇ ਅੱਗੇ ਗੱਡੀ, ਇਹਨੂੰ ਦੇਖ ਰਹੇ ਤੇ ਬੰਦੇ ਨੂੰ ਆਪਾਂ। ਟਾਈਮ ਹੋ ਗਿਆ 12:45 ਮਿੰਟ। ਆਪਾਂ ਨਿਕਲ ਗਏ ਇੱਥੇ ਤੋਂ ਚਾਹ ਚੂਹ ਪੀ ਕੇ, ਸਫ਼ਰ ਕਰ ਰਹੇ ਹਾਂ ਕੰਟੀਨਿਊ ਫਿਰ। ਦੇਖੋ ਬਈ ਇਹ ਜਾ ਰਹੀ ਹੈ ਗੱਡੀ ਆਪਣੇ ਨਾਲ ਵਾਲੀ। ਉਹ ਜਾ ਰਹੀ ਹੈ ਆਪਣੀ ਗੱਡੀ। ਲਓ ਵੀ ਮਿੱਤਰੋ, ਦੇਖੋ ਕਰਨਾਲ ਪਹੁੰਚਣੇ ਵਾਲੇ ਆ, 14-15 ਕਿਲੋਮੀਟਰ ਰਹਿ ਗਿਆ। ਫੜੀ ਆ ਦੇਖੋ ਜਾ ਰਹੀਆਂ ਲਾਰੀਆਂ, ਬੱਤੀ ਵਾਲੀ ਲਾਰੀਆਂ ਜਾ ਰਹੀਆਂ ਆਪਣੇ ਨਾਲ ਵਾਲੀਆਂ ਗੱਡੀਆਂ ਇਕੱਠੇ ਹੋ ਜਾ ਰਹੇ ਹੈਗੇ। ਪੰਜ ਗੱਡੀਆਂ ਜਾ ਰਹੀਆਂ ਆਪਣੀਆਂ। ਚਾਹ ਪੀ ਕੇ ਨਿਕਲੇ ਤੇ ਆਪਾਂ ਸ਼ਾਹਬਾਦ ਤੋਂ, ਇਕੱਠੀਆਂ ਜਾ ਰਹੀਆਂ ਗੱਡੀਆਂ। ਦੇਖੋ, ਕਾਫ਼ਲਾ ਜਾ ਰਿਹਾ ਪੂਰਾ ਪੰਜ ਗੱਡੀਆਂ ਦਾ। ਦਿਖਾਉਂਦੇ ਆ, ਰੁਕ ਜਾਓ, ਅੱਗੇ ਕੱਢ ਕੇ ਦਿਖਾਉਂਦਾ। ਲਾਈਨ 'ਚ ਜਾ ਰਹੀਆਂ। ਕਾਫ਼ਲਾ। ਲੇਲੈਂਡ ਜਾ ਰਹੀਆਂ, ਲੇਲੈਂਡ, ਪੰਜੇ ਗੱਡੀਆਂ। ਦੇਖੋ ਬਈ ਕਾਫ਼ਲਾ, ਚਾਰ ਇਹ ਜਾ ਰਹੀਆਂ, ਪੰਜਵੀਂ ਆਪਣੀ ਗੱਡੀ ਹੈਗੀ। ਦੇਖੋ। ਦੇਖੋ ਜਾ ਰਹੀਆਂ ਗੱਡੀਆਂ। ਇੱਕ ਇਹ ਜਾ ਰਹੀ ਆ ਆਪਣੀ ਗੱਡੀ ਲਾਸਟ। ਲਓ ਵੀ ਮਿੱਤਰੋ, ਇੱਥੇ ਚਾਹ ਪੀ ਆਪਾਂ ਨੇ, ਪਹਿਲਾਂ ਪਿੱਛੇ ਪੀ ਤੀ। ਦੇਖੋ ਇਹ ਖੜੀ ਗੱਡੀ, ਇੱਧਰ ਇਹ ਖੜੀਆਂ ਗੱਡੀਆਂ। ਗੱਡੀਆਂ ਹੀ ਗੱਡੀਆਂ। ਬਾ ਹੁਣ ਨਿਕਲਦੇ ਹਾਂ ਆਪਾਂ, 4:15 ਹੋ ਗਏ ਟਾਈਮ। ਕਰਦੇ ਹਾਂ ਬਸ ਗੱਡੀ ਨੂੰ ਸਟਾਰਟ, ਥੋੜ੍ਹੀ ਦੇਰ 'ਚ ਨਿਕਲਦੇ ਹਾਂ ਆਪਾਂ ਹੁਣ। ਆਪਣਾ ਸਫ਼ਰ ਰਹਿ ਗਿਆ 100 ਤੋਂ ਉੱਪਰ ਹੋਣਾ ਹਾਲੇ। ਲਓ ਵੀ ਮਿੱਤਰੋ, KMP road ਤੇ ਚੱਲ ਰਹੇ ਹਾਂ ਆਪਾਂ। 25 ਕਿਲੋਮੀਟਰ ਹੋਰ ਚੱਲਣਾ ਇਸ ਰੋਡ ਤੇ ਆਪਾਂ ਨੇ, ਫਿਰ ਉਤਰ ਜਾਣਾ ਆਪਾਂ ਨੇ ਨੀਚੇ ਦੂਜੇ ਰੋਡ ਤੇ। ਟੋਟਲ ਆਪਣਾ ਰਹਿ ਗਿਆ 60 ਕੁ ਕਿਲੋਮੀਟਰ ਹੈ ਸਫ਼ਰ।
5 ਵੱਜ ਕੇ 36 ਮਿੰਟ ਹੋ ਗਏ ਸਵੇਰ ਦੇ। ਦੇਖੋ ਬਈ ਸਵੇਰ ਦਾ ਵਿਊ KMP road ਤੇ। ਦੇਖਦੇ ਹਾਂ ਕਿੰਨੇ ਕੁ ਵਜੇ ਤੱਕ ਪਹੁੰਚਦੇ ਹਾਂ ਆਪਾਂ। ਬਾਕੀ ਹੁਣ ਤੁਹਾਨੂੰ ਅਗਲੇ ਰੋਡ ਤੇ ਮਿਲੂੰਗੇ ਬਾਅਦ ਚ। ਲਓ ਵੀ ਮਿੱਤਰੋ, ਆਪਾਂ KMP road ਤੋਂ ਉਤਰ ਗਏ ਨੀਚੇ। ਇਹ ਹੈਗਾ ਦਿੱਲੀ ਨੋਇਡਾ ਵਾਲਾ ਰੋਡ, ਇਹਦੇ ਤੇ ਚੜ੍ਹ ਗਏ ਹੁਣ ਆਪਾਂ। ਆਪਣੀ ਲੋਕੇਸ਼ਨ ਰਹਿ ਗਈ 33 ਕਿਲੋਮੀਟਰ। 8 ਕੁ ਵਜੇ ਤੱਕ ਪਹੁੰਚ ਜਾਣਾ ਆਪਾਂ ਨੇ, 8, 8:15 ਵਜੇ ਤੱਕ। ਦੇਖੋ, ਫਰੀਦਾਬਾਦ 50 ਕਿਲੋਮੀਟਰ, ਗਾਜ਼ੀਆਬਾਦ 9, ਗੁਰੂਗ੍ਰਾਮ 69। ਦੇਖੋ ਬਈ ਮਾਹੌਲ ਪੂਰਾ ਚੱਲ ਰਿਹਾ, ਰੋਡ ਟ੍ਰੈਫਿਕ ਪੂਰੀ ਹੈ ਨੋਇਡਾ ਦਿੱਲੀ ਹਾਈਵੇ। ਲਓ ਵੀ ਦੋਸਤੋ, ਫਾਈਨਲੀ ਆਪਾਂ ਪਹੁੰਚ ਗਏ ਗ੍ਰੇਟਰ ਨੋਇਡਾ ਦੇ ਵਿੱਚ। ਬਸ ਲੋਕੇਸ਼ਨ ਥੋੜ੍ਹੀ ਜਿਹੀ ਰਹਿ ਗਈ, 2-1.5 ਕਿਲੋਮੀਟਰ ਲੋਕੇਸ਼ਨ ਹੈ ਆਪਣੀ, ਪਹੁੰਚਣੇ ਵਾਲੇ ਆ ਬਸ ਆਪਾਂ। ਦੇਖੋ ਨੋਇਡਾ ਵਿਊ, ਦੇਖੋ ਨੋਇਡੇ ਦਾ। ਜਾ ਰਹੇ ਲੋਕ ਕੰਮਾਂ ਤੇ। ਦੇਖੋ। ਧੁੱਪ ਨਿਕਲ ਗਈ, 8 ਵੱਜ ਗਏ ਟਾਈਮ। ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਇੱਥੇ ਨੋਇਡਾ 'ਚ। ਆਪਾਂ ਨੂੰ ਹੋ ਗਏ 20 ਕੁ ਮਿੰਟ ਹੋ ਗਏ ਖੜ੍ਹਿਆਂ ਨੂੰ ਇੱਥੇ। ਦੇਖੋ, ਇਹ ਖੜ੍ਹੀ ਆ ਆਪਣੀ ਗੱਡੀ।
ਇੱਥੇ ਉਤਰਨਾ ਆਪਣਾ ਸਮਾਨ। ਦੇਖਦੇ ਹਾਂ, ਹਾਲੇ ਬੰਦਾ ਤਾਂ ਆਇਆ ਨਹੀਂ ਕੋਈ। ਦੇਖਦੇ ਹਾਂ ਕਦੋਂ ਤੱਕ ਆਉਂਦੇ ਹੈਗੇ, ਫਿਰ ਕਰਵਾਉਂਦੇ ਹਾਂ ਆਪਾਂ ਗੱਡੀ ਨੂੰ ਖਾਲੀ। 9-10 ਵਜੇ ਤੱਕ ਆਉਂਗੇ। ਬਾਕੀ ਉਸ ਤੋਂ ਬਾਅਦ ਦਿਖਾਉਂਦੇ ਹਾਂ ਤੁਹਾਨੂੰ ਗੱਡੀ ਖਾਲੀ ਖੁੱਲੀ ਹੁੰਦੀ। ਬਣੇ ਰਹੋ ਵੀਡੀਓ 'ਚ ਇਸੇ ਤਰ੍ਹਾਂ ਹੀ। ਦੇਖੋ ਬਈ, ਆਪਾਂ ਖੜ੍ਹੇ ਹਾਂ ਨੋਇਡਾ 'ਚ, ਇਹ ਪਾਰਕ ਇੱਧਰ ਦੇਖੋ। ਬਾਕੀ ਬਾਅਦ 'ਚ ਮਿਲਦੇ ਹਾਂ ਹੁਣ, ਜਦੋਂ ਆ ਗਏ ਬੰਦੇ ਬੁੰਦੇ, ਗੱਡੀ ਗੁੱਡੀ ਖਾਲੀ ਹੋਊਗੀ ਉਸ ਤੋਂ ਬਾਅਦ। ਮਿੱਤਰੋ, ਇਹ ਹੈ ਸਮਾਨ ਖਾਲੀ ਹੋ ਗਿਆ ਆਪਣੀ ਗੱਡੀ 'ਚੋਂ। ਹੁਣ ਆਪਾਂ ਰਿਸੀਵਿੰਗ ਰਸੂਵਿੰਗ ਲੈ ਕੇ ਚੱਲਦੇ ਹਾਂ, ਗੱਡੀ ਨੂੰ ਲੈ ਕੇ ਨਿਕਲਦੇ ਹਾਂ ਆਪਾਂ। ਦੇਖੋ, ਇਹ ਦਾ ਸਮਾਨ ਆਪਣੇ ਕੋਲ। ਹਾਂਜੀ ਮਿੱਤਰੋ, ਕਿਵੇਂ ਲੱਗੀ ਤੁਹਾਨੂੰ ਇਹ ਸਾਡੀ ਵੀਡੀਓ? ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸੋ ਤੇ ਨਾਲੇ ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ 'ਚ।